ਚੱਲੇ ਆ ਮਸ਼ੀਨ ਲੈ ਕੇ ਆਪਾਂ ਛੌਂਟੀ ਤੇ ਮੋਟਰਸਾਈਕਲ ਰੱਖਦਾ ਲਿਆਉਣਾ ਕਰਾ ਕੇ ਮੂਹਰੇ, ਉਹਦੇ ਕਰਕੇ ਲੈ ਕੇ ਚੱਲੇ ਆ ਤੇ ਫਿਰ ਜਾਣਾ ਆਪਾਂ ਜਲੰਧਰ ਨੂੰ। ਪਹਿਲਾਂ ਅੱਜ ਉਰੇ ਚੈੱਕ ਕਰਨ ਦੀ ਸਲਾਹ ਤੀ, ਆਪਣੇ ਪੈ ਗਿਆ ਮੀਂਹ ਥੋੜਾ ਜਿਹਾ, ਬਾਕੀ ਦੇਖਦੇ ਆ ਜੇ ਦੋ ਤਿੰਨ ਘੰਟੇ ਤੱਕ ਪਰਮਾਤਮਾ ਦੇ ਦੇਵੇ। ਚੱਲ ਚੱਲ ਡਰੀ ਕਾਹਨੂੰ ਜਾਣਾ, ਚੱਲ। ਰਿੰਕੂ ਬਾਈ ਚਲਾ ਰਿਹਾ। ਮਿਲਦੇ ਆ ਜਾ ਕੇ ਤੁਹਾਨੂੰ ਛੌਂਟੀ। ਖੇਤੇ ਦਾ ਟਿੱਪਰ ਗਿਆ ਪਹੁੰਚ ਮਕਾਨ ਲਈ। ਆ ਦੇਖੋ, ਦੇਖਦੇ ਆ ਹੁਣ ਮਗਰ ਜਾਂਦਾ ਜਾਂ ਦਬਦਾ, ਕੀ ਗੱਲਬਾਤ ਹੈ। ਤੇ ਪੰਡਤ ਜੀ ਫਿਰਦੇ ਨੇ ਘੁੰਮਦੇ। ਬਹਿ ਜਾਣਾ, ਦਬ ਜਾਣੀ ਆ ਦਬ। ਪਰ ਮੈਂ ਐਂਗਲ ਸਿੱਧਾ ਕਰਨ ਮੋਟਰਸਾਈਕਲ ਵਾਲਾ ਐਂਗਲ ਤੋਂ ਬਣਾ ਕੇ ਚੈਨਰ ਵਿੱਚ ਮੂਹਰੇ ਕਰ ਦੇਣੀ ਆ ਫਿਟਿੰਗ। ਛੌਂਟੀ ਪਹੁੰਚੇ ਵੇ ਆ ਆਪਾਂ ਵਰਕਸ਼ਾਪ 'ਚ ਕੰਬਾਈਨ ਲੈ ਕੇ। ਰਿੰਕੂ ਬਾਈ ਬਹਿ ਗਿਆ ਉੱਤੇ, ਹਾਰਨ ਵਾਲੀਆਂ ਪੱਤੀਆਂ ਲਾ ਕੇ ਆਪਾਂ ਲਾ ਲਈਆਂ ਹਾਰਨ ਤੇ ਪੈਪ ਪੂਪ ਲਾਤੀ, ਤਾਰ ਪਾ ਕੇ ਹੁਣ ਚੱਲਦੇ ਕਰ ਦੇਣੇ ਨੇ ਪ੍ਰੈਸ਼ਰ ਹਾਰਨ। ਫਿਰ ਕਿਹੜਾ ਹਾਕਾ ਮਾਰੂ, ਨਹੀਂ ਦੂਏ ਹਾਰਨਾਂ 'ਚ ਗਰਦਾ ਪੈ ਜਾਂਦਾ, ਜਿਹੜੇ ਛੋਟੇ ਲੱਗੇ ਹੁੰਦੇ ਨੇ ਉਹ ਵੱਜਣੋਂ ਹਟ ਜਾਂਦੇ ਨੇ।
ਖੇਤ ਖੇਤ ਚ ਮਾਰਨੇ ਨੇ ਇਹ।
ਹੈਂ, ਖੇਤ ਖੇਤ 'ਚ ਮਾਰਨੇ ਨੇ। ਹਾਂ, ਜੱਸਾ ਬਾਈ ਵੀ ਬੈਠਾ ਤੇ ਮੌਸਮ ਤੁਹਾਨੂੰ ਪਤਾ ਹੀ ਆ, ਬੱਦਲ ਵੀ ਆ।
ਉਹ ਬਾਪੂ ਨੇ ਤੇਰੀ ਤੇਰੀ ਫੋਟੋ ਖਿੱਚੀ ਆ ਕਦੇ?
ਐਂਗਲ ਹੋ ਗਿਆ ਸਿੱਧਾ ਤੇ ਸ਼ਨ ਵੀ ਪਹੁੰਚੇ ਹੋਏ ਨੇ। ਆਹ ਦੇਖੋ, ਇਹ ਵੀ ਅੱਜ ਐਤਵਾਰ ਦਾ ਆਨੰਦ ਮਾਣ ਰਿਹਾ ਹੈ। ਮਸ਼ੀਨ ਲੈ ਕੇ ਖੁਸ਼ ਹੈ ਕਿ ਨਹੀਂ? ਸਹੀ ਗੱਲ ਦੱਸ ਪੂਰਾ। ਹਾਂ ਬਈ ਤੂੰ ਹੈਂ ਡੰਨੇ ਡੰਨਾ ਠੀਕ ਆ।
ਡੰਨੇ ਡਨ ਆਪਣਾ ਤਾਂ।
ਅੱਗੇ ਵੈਲਡਿੰਗ ਹੋਣ ਜੀ ਐਕਸਟਰਾ ਟੂਲ, ਆਪਾਂ ਨੇ ਐਕਸਟਰਾ ਟੂਲ ਲਾਇਆ ਇਹ ਸਪੈਸ਼ਲ ਤੇਲ ਵਾਲੀ ਟੈਂਕੀ ਦੇ ਥੱਲੇ, ਡੀਜ਼ਲ ਟੈਂਕੀ ਦੇ ਥੱਲੇ। ਤੇ ਜਿਹੜਾ ਆਹ ਟੂਲ ਆਪਾਂ ਘਰੇ ਰੱਖ ਜਾਣਾ, ਆਹ ਹਰਾ ਜਿਹਾ, ਇਹ ਤੋਂ ਕੋਈ ਕੰਮ ਨਹੀਂ ਆਉਣਾ ਉੱਥੇ। ਆਹ ਲਾ ਜੀ ਮਿੱਤਰੋ, ਮੋਟਰਸਾਈਕਲ ਰੱਖਣ ਨੂੰ ਬਣਾ ਲਿਆ ਜੁਗਾੜ, ਕਰਦਿਆਂ ਨੂੰ ਘਰੇ ਜਾ ਕੇ ਪੇਂਟ ਪਿੰਨਾਂ ਪੈਂਦੀਆਂ ਕਰਤੀਆਂ। ਓਕੇ ਦੀ ਰਿਪੋਰਟ। ਤੇ ਮੀਂਹ ਵੀ ਲੱਗ ਗਿਆ ਪੈਣਾ, ਦੇਖੋ ਕਣੀਆਂ ਲੱਗ ਗਈਆਂ ਪੈਣ ਫੇਰ ਦੁਬਾਰੇ। ਸ਼ਾਨੂ ਬੈਠਾ ਮਸ਼ੀਨ ਦੇ ਵਿੱਚ, ਬਰੀਕ ਬਰੀਕ ਕਣੀਆਂ ਪੈਂਦੀਆਂ ਨੇ ਆਪਣੇ। ਲਓ ਪੂਰਾ ਘੈਂਟ ਬਣਾਇਆ ਫੋਰਮੈਨ ਨੇ ਤੇ ਸੌਖਾ ਜਿਹਾ ਤਰੀਕਾ, ਥੱਲੇ ਕਰਕੇ ਫਿੱਟ ਆਰਾਮ ਨਾਲ ਮੋਟਰਸਾਈਕਲ ਰੱਖਿਆ ਜਾਇਆ ਕਰੂਗਾ। ਤਰੋਨਾਲ ਦਾ ਰੰਗ ਕਰਤਾ ਆਪਾਂ, ਦੇਖੋ ਓਕੇ ਦੀ ਰਿਪੋਰਟ।
ਵਾਹ ਸਤਨਾਮ। ਲੱਗਿਆ ਜੀ ਮਸ਼ੀਨ ਦਾ ਲੀਵਰ ਲਾਉਣ, ਚੈੱਕ ਕਰ ਲਈਏ। ਲੀਵਰ ਨਹੀਂ ਆਪਾਂ ਲਾਇਆ ਸੀ ਉੱਥੇ, ਉਹਨਾਂ ਦਾ ਲਾਇਆ ਬਹੁ, ਆਪਾਂ ਵੀ ਦੇਖ ਲਈਏ ਲਾ ਕੇ ਬੈਲਟਾਂ ਸ਼ੈਲਟਾਂ ਸਾਰਾ ਕੁਝ। ਲਾ ਦੇ ਲਾ ਦੇ। ਲਓ ਓਏ, ਨੌਕਰ ਵੀ ਸਹੀ ਆ ਗਿਆ। ਚੱਲ ਚੱਲ, ਓਕੇ ਦੀ ਰਿਪੋਰਟ। ਦੱਬ ਦੇ ਥੱਲੇ ਮਾਰ, ਰੇਸ ਦੇ ਦੇ ਰੇਸ। ਜਾਣ ਦੇ ਮਨ, ਜਾਣ ਦੇ, ਜਾਣ ਦੇ। ਫੇਰ ਖੋਲ। ਲਓ ਜੀ, ਸਹੀ ਆ।
ਰਾਗ ਰਤਨ ਪਰਵਾਰ ਕਰਨੀਆਂ ਸ਼ਬਦ ਗਾਵਣ ਆਈਆਂ, ਸ਼ਬਦੀ ਤਾਂ ਗਾਵੀ ਹਰੀ ਕੇਰਾ ਮਨ ਜਿਨ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੀ ਦੁੱਖ ਸਭ ਵਿਸਾਰਨਾ। ਅੰਗੀਕਾਰ ਹੋ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹਿ ਸੁ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੈ ਮਨ ਵਸਿਆ ਬਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੂ, ਸਾਚ ਨਾਮ ਆਧਾਰ ਮੇਰਾ। ਜਿਨ ਭੁੱਖਾਂ ਸਭ ਗਵਾਈਆਂ ਘਰ ਸਾਂਤ ਸੁਖ ਮਨ ਆਈ ਵਸਿਆ। ਜਿਨ ਇੱਛਾ ਸਭ ਪੁਜਾਈਆਂ ਸਦਾ ਕੁਰਬਾਨ ਕੀਤਾ ਗੁਰਮੁਖ ਜਿਤਨੀਆਂ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸਭ ਕਰੋ ਤਿਆਗੋ, ਸਾਚਾ ਨਾਮ ਮੇਰਾ ਆਧਾਰੂ। ਬਾਜੇ ਪੰਜ ਸਭ ਤਿਤ ਕਰ ਸੁਭਾਗਿਆ, ਕਰ ਸੁਭਾਗੈ ਸ਼ਬਦ ਵਾਜੀ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਰਵਾਸ ਕੀਤੇ ਕਾਲ ਕੰਟਕ ਮਾਰਿਆ। ਧੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰ ਕੈ ਲਾਗੇ। ਕਹੈ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੀ। ਆਨੰਦ ਸੁਣੋ ਵਡ ਭਾਗੀ ਹੋ ਸਗਲ ਮਨੋਰਥ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ ਕੇ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਈ। ਅਰਜਨ ਹਰ ਗੋਬਿੰਦ ਨੂੰ ਸਿਮਰੋ ਸ੍ਰੀ ਹਰਿ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਈ। ਤੇਗ ਬਹਾਦਰ ਸਿਮਰਿਆ ਕਰ ਨਾਮ ਦਾਵੈ ਧਾਇ, ਸਭ ਥਾਈ ਹੋਈ ਸਹਾਈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਭ ਥਾਈ ਹੋਈ ਸਹਾਈ। ਦਸਾਂ ਹੀ ਪਾਤਸ਼ਾਹੀਆਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਸਰਬੱਤ ਸੰਗਤਾਂ ਨੂੰ ਬੋਲਣਾ ਜੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਸਤਿਗੁਰਾਂ ਦੇ ਪੰਜ ਪਿਆਰੇ, ਚਾਰ ਸਾਹਿਬਜ਼ਾਦੇ, ਚਾਲੀ ਮੁਕਤੇ, ਹੱਟੀਆਂ ਜੱਟੀਆਂ ਖੱਪੀਆਂ, ਨਾਮ ਜਪਿਆ ਵੰਡ ਕੇ ਛਕਿਆ, ਦੇਗ ਚਲਾਈ ਤੇਗ ਬਾਜੀ ਤੇਗ ਲੋਕ ਸੁਣ ਕੇ ਅੰਮ੍ਰਿਤ ਕੀਤਾ। ਇਹਨਾਂ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ
ਸਿੰਘਾਂ ਸਿੰਘਣੀਆਂ ਨੇ ਧਰਮੇ ਸੀ ਦਿੱਤੇ, ਬੰਦ ਬੰਦ ਕਟਾਈ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਨਾਰਿਆਂ ਚਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਮਿੱਠਾ ਭਾਣਾ ਕਰਕੇ ਮੰਨਿਆ, ਤਿਨਾਂ ਦੀ ਕਰ ਗਈ ਕਮਾਈ ਦਾ ਧਿਆਨ ਵਾਹਿਗੁਰੂ।
ਵਾਹਿਗੁਰੂ।
ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਪਸਾਹ ਦਾਨ, ਭਰੋਸਾ ਦਾਨ। ਆਸ ਆਪ ਜੀ ਦਾ ਬਚਨ ਹੈ ਜੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾਂ ਹੋਵਾਂ ਸੱਚ ਹੋਵੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ ਨਿਉ ਕਰੇ ਕਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਗੁਰੂ ਘਰ ਦੇ ਕੀਤਵਾਨ ਸਰਦਾਰ ਸੁਖਚੈਨ ਸਿੰਘ ਜੀ ਨੰਬਰਦਾਰ ਸਮੂਹ ਪਰਿਵਾਰ ਨਵੀਂ ਮਸ਼ੀਨ ਲੈ ਕੇ ਆਏ ਨੇ। ਏਸੀ ਮਹਾਰਾਜ ਨਵੀਂ ਮਸ਼ੀਨ ਦੀ ਖੁਸ਼ੀ ਦੇ ਸੰਬੰਧ ਵਿੱਚ ਸਮੂਹ ਪਰਿਵਾਰ ਵੱਲੋਂ ਕੜਾਹ ਪ੍ਰਸਾਦ ਦੀ ਦੇਗ ਹਾਜ਼ਰ ਹੈ। ਭੋਗ ਲਾਓ ਮਹਾਰਾਜ ਜੀ। ਕਰੀ ਪੰਜ ਸਾਲ ਸੋਚ ਪਵਿੱਤਰਾ, ਹੁਣ ਲਾਵੋ ਭੋਗ ਹਰਾਏ। ਲੱਗਿਆ ਭੋਗ ਸੰਗਤ ਵਿੱਚ ਵਰਤੇ, ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਏ। ਜੋ ਆਪ ਜੀ ਦਾ ਪ੍ਰਸ਼ਾਦ ਛਕੇ, ਸੱਚੇ ਸਾਹਿਬ ਸਵਾਸ ਸਵਾਸ ਨਾਮ ਜਪੇ, ਚਰਨਾਂ ਦੇ ਨਾਲ ਜੁੜੇ। ਆਨੰਦ ਸਾਹਿਬ ਦੇ ਪਾਠ ਦੀ ਅਰਦਾਸ, ਅੱਖਰ ਬਾਅਦ ਪਾਠ ਮਾਫ ਕਰਿਓ ਜੀ। ਮਸ਼ੀਨਰੀ ਨੂੰ ਕਾਮਯਾਬ ਕਰਿਓ ਮਹਾਰਾਜ ਜੀ। ਸੱਚੇ ਪਾਤਸ਼ਾਹ ਜੀ ਸੇਵਾਦਾਰ ਸੀਜ਼ਨ ਲਾਉਣ ਚੱਲੇ ਹਨ, ਸੀਜ਼ਨ ਲਾਉਣ ਦੀ ਆਗਿਆ ਬਖਸ਼ਿਸ਼ ਕਰੋ ਜੀ। ਕੀਤਾ ਲੋੜੀਐ ਕੰਮ ਸੋ ਹਰ ਕੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ, ਸੰਤਾਂ ਸੰਗ ਨਿਧਾਨ ਮੁਖ ਆਖੀਐ, ਭੈ ਭੰਜਨ ਮਿਹਰਬਾਨ ਦਾਸ ਰਾਖੀਐ। ਨਾਨਕ ਹਰਿ ਗੁਣ ਗਾਏ ਲੱਖ ਕਰੋੜ ਲਾਖੀਐ। ਚੜ੍ਹਦੀ ਕਲਾ ਕਰੋ ਜੀ, ਚੜ੍ਹਦੀ ਕਲਾ ਕਰੋ ਜੀ, ਕਾਰੋਬਾਰ ਵਿੱਚ ਵਾਧੇ ਕਰੋ ਜੀ, ਕੋਈ ਵੀ ਵਿਘਨ ਨਾ ਆਵੇ ਮਹਾਰਾਜ। ਚੜ੍ਹਦੀ ਕਲਾ ਕਰਨੀ, ਚੜ੍ਹਦੀ ਕਲਾ ਕਰਨੀ। ਸਾਰੇ ਪਰਿਵਾਰ ਨੂੰ ਦੇ ਰੋਗਤਾ ਖੁਸ਼ੀਆਂ, ਧੰਨ ਗੁਰੂ ਨਾਨਕ ਨਾਮ ਚੜ੍ਹਦੀ ਹੋਵੇ ਕਲਾ ਤੇਰੇ ਭਾਣੇ।
ਤੇਰੇ ਭਾਣੇ ਸਰਬੱਤ ਜੀ। ਗੇੜਾ ਮਾਰਨ ਆਏ ਤੀ ਖੇਤਾਂ 'ਚ, ਮੱਕੀ ਖੜੀ ਆ ਵਧੀਆ, ਓਕੇ ਦੀ ਰਿਪੋਰਟ। ਪਾਣੀ ਪੂਣੀ ਲੱਗਿਆ ਹੋਇਆ ਸਾਰਾ, ਤੇ ਇੱਕ ਸਾਰਾ ਸਾਰਿਆਂ ਨੂੰ ਪਛੇਤੀ ਆ, ਉਹਦੇ ਕਰਕੇ ਛੋਟੀ ਆ। ਬਾਕੀ ਆ ਦੇਖੋ ਤੁਹਾਡੇ ਸਾਹਮਣੇ ਹੀ ਆ ਇੱਧਰ, ਕੱਦ ਵਧੀਆ ਕਰ ਗਈ। ਬੰਦਾ ਹੁਣ ਦੀਂਦਾ ਨਹੀਂ ਹੈਗਾ ਵਿੱਚ, ਵਧੀਆ ਕੱਦ ਕਰ ਗਈ। ਤੇ ਰਿੰਕੂ ਬਾਈ ਵੀ ਨਾਲ ਆ ਆਪਣੇ ਆ। ਲਓ
ਚੱਲੇ ਆਂ ਜੀ ਜਲੰਧਰ ਨੂੰ ਅੱਜ, ਅਗਲੀ ਵੀਡੀਓ 'ਚ ਮਿਲਾਂਗੇ ਜਲੰਧਰ।
ਅੱਜ ਜਲੰਧਰ ਨੂੰ ਜਾਣਾ, ਮਸ਼ੀਨ ਲੈ ਕੇ ਚੱਲਦੇ ਆ ਹੁਣ। ਤੇ ਮੌਸਮ ਹੈਗਾ ਖਰਾਬ, ਚਲੇ ਤਾਂ ਕੱਲ੍ਹ ਜਾਣਾ ਸੀ, ਕੱਲ੍ਹ ਵੀ ਮੌਸਮ ਖਰਾਬ ਸੀ। ਵੀਰ ਕਹਿੰਦਾ ਵੀ ਚਲੋ ਦੇਖ ਲਿਓ ਇੱਕ ਦਿਨ, ਪਰ ਹੁਣ ਜਾਣਾ ਹੀ ਪੈਣਾ ਉੱਥੇ ਜਾ ਕੇ ਜੋ ਵੀ ਹੁੰਦਾ ਦੇਖੀ ਜਾਂਦੀ ਆ, ਮੀਂਹ ਪੈਂਦਾ ਜਾਂ ਰਹਿੰਦਾ, ਜੋ ਵੀ ਗੱਲਬਾਤ ਆ, ਚੱਲਦੇ ਆ।
ਆਪਣੇ ਏਰੀਏ ਤਾਂ ਤਕਰੀਬਨ ਤੁਹਾਨੂੰ ਪਤਾ ਹੀ ਆ, ਸਾਰੇ ਆਲੂ ਵਾਲੇ ਇੱਕ ਪਲਾਟ ਨੇ ਤੇ ਸਾਰੀ ਮੱਕੀ ਆ, ਸਾਰੀ ਵਧੀਆ ਖੜੀ ਆ। ਵਾ ਹੁਣ ਪਾਣੀ ਦੀ ਉਹ ਗੌਰ ਹੈ ਮਿੱਤਰੋ, ਜਿੰਨੀ ਰੱਖ ਲਾਂਗੇ, ਕਿਉਂ ਲਾਈਟ ਵੀ ਘਟ ਜਾਣੀ ਹੈ ਕਣਕ ਕਰਕੇ। ਕੁਛ ਦਿਨ ਦਿਨ ਚ ਤਾਂ ਨਹੀਂ ਆਉਂਦੀ, ਰਾਤ ਰਾਤ ਦੀ ਵਾਰੀ ਹੋ ਜਾਣੀ ਆ। ਰਾਤ ਨੂੰ ਵੀ ਲੇਟ ਛੱਡਿਆ ਕਰਨਗੇ ਤੇ ਸਵੇਰੇ ਟਾਈਮ ਨਾਲ ਕੱਟ ਲਿਆ ਕਰਨੀ ਆ। ਆ ਜਾ। ਲਓ ਜੀ, ਦੇਖੋ ਕੱਦ ਕਾਠ, ਕਣੀਆਂ ਗਿਰੀ ਜਾਂਦੀਆਂ ਨੇ। ਦੋ ਚਿੱਤਾ ਜਾਂ ਮਨ ਕਰਿਆ ਪਿਆ ਰੱਬ ਨੇ, ਪਰਮਾਤਮਾ ਨੇ ਦੇ ਦੇਵੇ ਦਸ ਦਿਨ ਵੀਹ ਦਿਨ, ਸਾਰਿਆਂ ਦਾ ਕੰਮ ਲੋਟ ਹੋ ਜੂ। ਦੇਖੋ ਵਿੱਚੇ ਕਣੀਆਂ ਸਿੱਟੀ ਜਾਂਦਾ ਤੇ ਵਿੱਚ ਮਿੰਨਾ ਜਿਹਾ ਕੱਢਿਆ ਸੂਰਜ। ਡੀਜ਼ਲ ਪਾਉਣੇ ਆ, ਜੱਸੇ ਨੂੰ ਭੇਜਿਆ ਦੀ ਡੀਜ਼ਲ ਲੈਣ।